ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਪੂਰਾ ਜ਼ਰੂਰ ਸੁਣਨਾ ਜੀ। ਸੋ ਅੱਜ ਦੇ ਵਿਸ਼ੇ ਵਿੱਚ ਜੋ ਗੱਲ ਕਰਾਂਗੇ ਉਹ ਹੈ ਕਿ ਚਿਰਾਗਾਂ ਦੇ ਉੱਪਰ ਦੀ ਜੋ ਪ੍ਰਸ਼ਾਦ ਅਸੀਂ ਦਰਬਾਰ 'ਚ ਚੜ੍ਹਾਉਂਦੇ ਹਾਂ, ਜਾਣੀ ਭੋਗ ਲਗਾਉਣ ਲਈ, ਸੋ ਉਹ ਚਿਰਾਗਾਂ ਦੇ ਉੱਤੇ ਦੀ ਘੁਮਾ ਕੇ ਪ੍ਰਸ਼ਾਦ ਦਾ ਭੋਗ ਲਗਾਇਆ ਜਾ ਸਕਦਾ ਹੈ ਜਾਂ ਨਹੀਂ। ਸੋ ਆਪਾਂ ਅੱਜ ਇਹਦੇ 'ਤੇ ਗੱਲ ਕਰਨੀ ਹੈ ਜੀ ਕਿ ਚਿਰਾਗਾਂ ਉੱਤੇ ਦੀ ਪ੍ਰਸ਼ਾਦ ਨੂੰ ਘੁਮਾ ਸਕਦੇ ਹਾਂ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਸੋ ਬਾਕੀ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਥੇ ਇੱਕ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਵੀਡੀਓ ਜ਼ਰੂਰ ਰੋਜ਼ ਪਾ ਦਿਆ ਕਰੋ, ਸੋ ਵੀਡੀਓ ਨਾ ਮਿਲੇ ਤਾਂ ਮਨ ਉਦਾਸ ਹੋ ਜਾਂਦਾ ਹੈ ਜੀ। ਵਾਰ-ਵਾਰ ਕਹਿੰਦੇ ਕਿ ਅਸੀਂ ਵੀਡੀਓ ਚੈੱਕ ਕਰਦੇ ਰਹੀਦਾ ਕਿ ਕਦੋਂ ਵੀਡੀਓ ਆਵੇ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਇੰਨਾ ਜ਼ਿਆਦਾ ਤੁਸੀਂ ਪਿਆਰ ਦਿੰਦੇ ਹੋ। ਸੋ ਬਾਕੀ ਵੇਟ ਕਰਦੇ ਹੋ, ਇੱਕ ਆਦਤ ਬਣਾ ਲਈ ਹੈ। ਸੋ ਚੰਗੀਆਂ ਆਦਤਾਂ ਹਮੇਸ਼ਾ ਹੀ ਬਣਾ ਕੇ ਰੱਖਣੀਆਂ ਚਾਹੀਦੀਆਂ, ਚੰਗੀਆਂ ਆਦਤਾਂ ਦੇ ਨਾਲ ਹੀ ਜ਼ਿੰਦਗੀ ਜਿਹੜੀ ਆ ਸਵਰਦੀ ਹੈ ਜੀ। ਸੋ ਬਾਕੀ ਇੱਥੇ ਕੋਸ਼ਿਸ਼ ਰਹਿੰਦੀ ਹੈ ਕਿ ਹਰ ਰੋਜ਼ ਇੱਕ ਵੀਡੀਓ ਜ਼ਰੂਰ ਪਾਇਆ ਕਰੀਏ ਜੀ। ਸੋ ਬਾਕੀ ਮਾਲਕ ਨੇ ਜੋ ਚਾਹਿਆ ਉਵੇਂ ਹੀ ਹੋਣਾ ਹੈ। ਸੋ ਨਾਲ ਹੀ ਇੱਥੇ ਇੱਕ ਹੋਰ ਕਮੈਂਟ ਹੈ ਜੀ। ਸੋ ਇਹ ਲਿਖਦੇ ਨੇ ਕਿ ਸੋ ਇਹਨਾਂ ਦਾ ਨਾਮ ਪਹਿਲਾਂ ਦੱਸ ਦਈਏ ਜੀ, ਇਹਨਾਂ ਦਾ ਨਾਮ ਜੋਤੀ ਹੈ, ਬਿੱਲਾ ਬੁਰਜ ਪਿੰਡ ਦਾ ਇੱਦਾਂ ਕਰਕੇ ਕੁਛ ਨਾਮ ਹੈ। ਸੋ ਇਹ ਲਿਖਦੇ ਨੇ ਕਿ ਦਰਬਾਰ ਵਿੱਚ ਝੰਡਾ ਰੱਖ ਸਕਦੇ ਹਾਂ। ਸੋ ਇੱਥੇ ਪਹਿਲਾਂ ਤਾਂ ਇੱਕ ਗੱਲ ਕਲੀਅਰ ਕਰ ਦਈਏ ਕਿ ਕੁਝ ਕਮੈਂਟਾਂ ਤੋਂ ਤਾਂ ਪਤਾ ਚੱਲ ਜਾਂਦਾ ਕਿ ਵੀਡੀਓ ਪੂਰੀ ਸੁਣੀ ਨਹੀਂ ਜਾਂਦੀ, ਕਿਉਂਕਿ ਜਿਹਦੇ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਉਹ ਤਾਂ ਕਮੈਂਟਾਂ ਵਿੱਚ ਆਪ ਹੀ ਲਿਖ ਦਿੰਦੇ ਨੇ ਕਿ ਸਾਡੇ ਸਵਾਲ ਦਾ ਸਾਨੂੰ ਜਵਾਬ ਮਿਲ ਚੁੱਕਾ। ਸੋ ਬਾਕੀ ਸਾਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਅਸੀਂ ਖਾਸ ਕਰਕੇ ਝੰਡੇ 'ਤੇ ਇੱਕ ਵੀਡੀਓ ਪਾਈ ਸੀ ਇਹ ਕਮੈਂਟਾਂ ਦੇ ਕਰਕੇ। ਸੋ ਵੀਡੀਓ ਸੁਣਦੇ ਨਹੀਂ, ਫਿਰ ਕਹਿ ਦਿੰਦੇ ਨੇ ਕਿ ਸਾਡੇ ਸਵਾਲ ਦਾ ਜਵਾਬ ਨਹੀਂ ਦਿੱਤਾ ਤੁਸੀਂ। ਸੋ ਵੀਡੀਓ ਪੂਰੀ ਜ਼ਰੂਰ ਪਲੀਜ਼ ਸੁਣ ਲਿਆ ਕਰੋ ਜੇਕਰ ਸਵਾਲ ਕਰਦੇ ਹੁੰਦੇ ਹੋ ਤਾਂ। ਜੇ ਸਵਾਲ ਕਰਦੇ ਹੋ ਤਾਂ ਵੀਡੀਓ ਪੂਰੀ ਸੁਣੀ ਨਾ, ਤੁਹਾਨੂੰ ਜਵਾਬ ਨਾ ਮਿਲਿਆ ਤਾਂ ਫਿਰ ਸਵਾਲ ਕੀਤੇ ਦਾ ਕੋਈ ਫਾਇਦਾ ਨਹੀਂ ਰਹਿ ਜਾਂਦਾ ਜੀ। ਸੋ ਜੇਕਰ ਸਵਾਲ ਕੀਤਾ ਹੈ ਤਾਂ ਵੇਟ ਕਰਿਆ ਕਰੋ, ਸਵਾਲ ਦਾ ਜਵਾਬ ਤੁਹਾਨੂੰ ਜ਼ਰੂਰ ਮਿਲੇਗਾ। ਥੋੜ੍ਹਾ ਸਮਾਂ ਲੱਗ ਸਕਦਾ, ਪਰ ਹਰ ਇੱਕ ਦੇ ਸਵਾਲ ਦਾ ਜਵਾਬ ਜ਼ਰੂਰ ਦੇਈਦਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜਿਸ ਤਰ੍ਹਾਂ ਤੁਸੀਂ ਸਾਨੂੰ ਰੱਬ ਨਾਲ ਜੋੜਦੇ ਆ, ਇਸੇ ਤਰ੍ਹਾਂ ਸਾਡਾ ਗੁਰੂ ਵੀ ਸਾਨੂੰ ਰੱਬ ਨਾਲ ਜੋੜਦਾ ਸੀ ਅਤੇ ਪੰਜਾਂ ਪੀਰਾਂ ਦੀ ਸੇਵਾ ਕਰਦੇ ਸੀ। ਉਹਨਾਂ ਦੇ ਦੋ ਛੋਟੇ ਛੋਟੇ ਬੱਚੇ ਆ ਅਤੇ ਕਿਸੇ ਨੇ ਕਾਲਾ ਇਲਮ, ਕਾਲੇ ਇਲਮ ਦਾ ਪਹਿਰਾ ਉਹਨਾਂ 'ਤੇ ਲਗਾ ਦਿੱਤਾ। ਸੋ ਕਹਿੰਦੇ ਨੇ ਕਿ ਸਾਨੂੰ ਉਹਨਾਂ ਵਰਗਾ ਗੁਰੂ ਨਹੀਂ ਮਿਲਿਆ, ਨੌ ਮਹੀਨੇ ਹੋ ਗਏ ਨੇ। ਸੋ ਦੇਖੋ ਜੀ, ਆਪਣਾ ਵਿਸ਼ਵਾਸ ਪੱਕਾ ਕਰਨਾ ਪੈਂਦਾ। ਜੇਕਰ ਕਿਸੇ ਦੀ ਵੀ ਤੁਸੀਂ ਮਾਨਤਾ ਕਰਦੇ ਹੋ, ਸੇਵਾ ਕਰਦੇ ਹੋ, ਤੇ ਆਪਣਾ ਯਕੀਨ ਇੰਨਾ ਕੁ ਪੱਕਾ ਕਰ ਲਓ ਆਪਣੇ ਮਾਲਕ 'ਤੇ, ਅਤੇ ਫਿਰ ਕਿਸੇ ਦਾ ਕੀਤਾ ਕਰਾਇਆ ਥੋੜ੍ਹੀ ਦੇਰ ਲਈ ਚੱਲ ਸਕਦਾ ਆ, ਪਰ ਬਹੁਤੀ ਦੇਰ ਲਈ ਨਹੀਂ। ਜਦੋਂ ਮਾਲਕ ਫਿਰ ਜਵਾਬ ਦੇਣ 'ਤੇ ਆਉਂਦਾ ਆ ਅਤੇ ਇਹ ਲੋਕਾਂ ਨੂੰ ਫਿਰ ਉਹ ਖਿਲਾਰਾ ਸਮੇਟਣਾ ਔਖਾ ਲੱਗਦਾ ਹੈ। ਸੋ ਬਹੁਤ ਮੁਸ਼ਕਲਾਂ ਫਿਰ ਆਉਂਦੀਆਂ, ਕਿਉਂਕਿ ਫਿਰ ਰੱਬ ਨੇ ਜੋ ਫੈਸਲਾ ਕਰਨਾ ਉਹ ਫੈਸਲਾ ਫਿਰ ਅਟਲ ਹੁੰਦਾ ਹੈ, ਕਿਉਂਕਿ ਫਿਰ ਉਹ ਫੈਸਲਾ ਜੋ ਪਰਮਾਤਮਾ ਨੇ ਲਿਆ ਹੁੰਦਾ ਆ, ਜਵਾਬ ਉਹਨਾਂ ਲੋਕਾਂ ਨੂੰ ਗੱਲਾਂ ਦਾ ਜਦੋਂ ਉਹ ਪਰਮਾਤਮਾ ਦਿੰਦਾ ਤਾਂ ਪੂਰੀ ਦੁਨੀਆ ਦੇਖਦੀ ਹੈ। ਸੋ ਪਰਦੇ 'ਚ ਰਹਿ ਕੇ ਮਾੜੇ ਕਰਮ ਕੀਤੇ ਜਾ ਸਕਦੇ, ਕਿਸੇ ਦੇ ਕੀਤਾ ਕਰਾਇਆ ਜਾ ਸਕਦਾ, ਪਰ ਉਹ ਮਾਲਕ ਜਦੋਂ ਫਿਰ ਪਰਦਾ ਚੱਕਦਾ ਤਾਂ ਪੂਰੀ ਦੁਨੀਆ ਤਮਾਸ਼ਾ ਦੇਖਦੀ ਹੈ। ਸੋ ਮਾੜਾ ਕਰਮ ਵੈਸੇ ਕਰਨਾ ਨਹੀਂ ਚਾਹੀਦਾ। ਸੋ ਬਾਕੀ ਜੇਕਰ ਕੋਈ ਕਿਸੇ 'ਤੇ ਕਰਦਾ ਕਰਾਉਂਦਾ ਹੈ ਤੇ ਆਪਣਾ ਵਿਸ਼ਵਾਸ ਇਹੋ ਜਿਹਾ ਰੱਖੋ ਆਪਣੇ ਮਾਲਕ 'ਤੇ ਕਿ ਤੇਰੇ ਹੁੰਦਿਆਂ ਕੁਛ ਹੋ ਨਹੀਂ ਸਕਦਾ, ਜੇ ਤੂੰ ਕੁਛ ਕਰੇਂਗਾ ਫਿਰ ਹੀ ਸਾਡੇ ਨਾਲ ਮਾੜਾ ਹੋਵੇਗਾ, ਵਰਨਾ ਕਿਸੇ 'ਚ ਇੰਨੀ ਹਿੰਮਤ ਨਹੀਂ ਹੈ ਕਿ ਕੋਈ ਸਾਡਾ ਕੁਛ ਵਿਗਾੜ ਦੇਵੇ, ਕਿਉਂਕਿ ਤੇਰੇ ਹੁੰਦਿਆਂ ਸਾਡਾ ਕੋਈ ਕੁਛ ਵਿਗਾੜ ਨਹੀਂ ਸਕਦਾ। ਜੇ ਤੂੰ ਸਾਨੂੰ ਸਜ਼ਾ ਦੇਣੀ ਚਾਹੁੰਦਾ ਆ ਤਾਂ ਸਜ਼ਾ ਮਿਲੇਗੀ, ਜੇਕਰ ਤੂੰ ਸਾਡੇ ਨਾਲ ਹੈ ਮਾਲਕਾ ਤਾਂ ਫਿਰ ਸਾਡਾ ਕੋਈ ਬਾਲ ਵਿੰਗਾ ਵੀ ਨਹੀਂ ਕਰ ਸਕਦਾ। ਜਦੋਂ ਤੁਸੀਂ ਇਹ ਦੋ ਗੱਲਾਂ ਹੀ ਰੱਖ ਦਿੰਦੇ ਹੋ ਆਪਣੇ ਪੀਰੋ ਮੁਰਸ਼ਿਦ ਅੱਗੇ, ਤਾਂ ਫਿਰ ਦੇਖੋ ਮਾਲਕ ਕਿਵੇਂ ਸਹਾਇਤਾ ਕਰਦਾ ਹੈ। ਸੋ ਕੀਤੇ ਕਰਾਏ 'ਤੇ ਜੇਕਰ ਅਸੀਂ ਸੋਚ ਵਿਚਾਰ ਕਰਨ ਲੱਗਾਂਗੇ ਤਾਂ ਉਹ ਚੀਜ਼ ਨੇ ਜ਼ਿਆਦਾ ਹੈਵੀ ਹੋਣਾ। ਜੇਕਰ ਅਸੀਂ ਆਪਣੇ ਮਾਲਕ ਨੂੰ ਉਸ ਸਮੇਂ ਯਾਦ ਕਰਾਂਗੇ, ਉਹਦੇ ਅੱਗੇ ਅਰਦਾਸ ਕਰਾਂਗੇ ਕਿ ਤੇਰੇ ਹੁੰਦਿਆਂ ਸਾਨੂੰ ਮਾਰ ਨਹੀਂ ਸਕਦਾ ਕੋਈ, ਤਾਂ ਫਿਰ ਕੁਛ ਮਾੜਾ ਕਦੇ ਹੋ ਹੀ ਨਹੀਂ ਸਕਦਾ। ਸੋ ਵਿਸ਼ਵਾਸ ਇਹੋ ਜਿਹਾ ਬਣਾ ਕੇ ਦੋ ਗੱਲਾਂ ਕਹਿ ਕੇ ਹੀ ਛੁੱਟ ਜਾਓ, ਚਾਹੇ ਵੱਡੇ ਤੋਂ ਵੱਡਾ ਕਾਲਾ ਇਲਮ ਕਿਉਂ ਨਾ ਤੁਹਾਡੇ 'ਤੇ ਕੀਤਾ ਹੋਵੇ, ਸਭ ਬੰਧਨਾਂ ਨੂੰ ਉਹ ਮਾਲਕ ਤੋੜ ਦਿੰਦਾ। ਥੋੜ੍ਹੇ ਸਮੇਂ ਲਈ ਜ਼ਰੂਰ ਚੱਲ ਸਕਦਾ ਹੈ, ਬਹੁਤੀ ਦੇਰ ਨਹੀਂ। ਸੋ ਕੁਝ ਟਾਈਮ ਹੀ ਇਹੋ ਜਿਹਾ ਹੁੰਦਾ ਹੈ ਕਿ ਇਨਸਾਨ ਨੂੰ ਸਮਝ ਨਹੀਂ ਆਉਂਦੀ। ਕਈ ਵਾਰ ਸਾਡਾ ਪਿਛਲਾ ਹੀ ਜਨਮਾਂ ਦਾ ਹਿਸਾਬ ਪਿਆ ਹੁੰਦਾ ਹੈ ਅਤੇ ਅਸੀਂ ਸੋਚਦੇ ਹਾਂ ਕਿ ਕਿਸੇ ਨੇ ਕੁਛ ਕਰ ਕਰਾ ਦਿੱਤਾ। ਸੋ ਕਈ ਵਾਰ ਉਹ ਜੋ ਸਾਡੇ ਪਿਛਲੇ ਕਰਮ ਆ ਉਹ ਮੂਹਰੇ ਆਉਂਦੇ ਆ। ਜੇਕਰ ਇਸ ਜਨਮ ਵਿੱਚ ਤੁਸੀਂ ਸੋਚਦੇ ਹੋ ਕਿ ਅਸੀਂ ਮਾੜਾ ਕਰਮ ਨਹੀਂ ਕੀਤਾ, ਸੇਵਾ ਸਿਮਰਨ ਨਾਲ ਜੁੜੇ ਹੋਏ ਹਾਂ, ਕਿਸੇ ਲਈ ਮਾੜੀ ਸੋਚ ਨਹੀਂ ਰੱਖੀ, ਫਿਰ ਵੀ ਦੁੱਖ ਕਿਉਂ ਆਇਆ? ਕਿਉਂਕਿ ਸਾਡਾ ਪਿਛਲਾ ਹੀ ਕੋਈ ਜਨਮਾਂ ਦਾ ਹਿਸਾਬ ਸੀ, ਉਹ ਕਲੀਅਰ ਮਾਲਕ ਨੇ ਥੋੜ੍ਹੇ ਵਿੱਚ ਕਰ ਦਿੱਤਾ, ਇਹ ਸੋਚਿਆ ਕਰੋ। ਸੋ ਬਾਕੀ ਜੇਕਰ ਫਿਰ ਵੀ ਕੋਈ ਕਰਦਾ ਕਰਾਉਂਦਾ ਆ, ਉਹਦਾ ਵੀ ਪਤਾ ਚੱਲ ਜਾਂਦਾ ਆ, ਕਿਉਂਕਿ ਜੇ ਕਿਸੇ ਨੇ ਕੁਛ ਕੀਤਾ ਹੋਵੇ ਤਾਂ ਉਹ ਵੀ ਫਿਰ ਪਰਮਾਤਮਾ ਦਿਖਾਲ ਦਿੰਦਾ ਹੈ ਅਤੇ ਉਹਦਾ ਫਿਰ ਜੋ ਵੀ ਹਿਸਾਬ ਆ ਉਹ ਮਾਲਕ ਦੇ ਹਵਾਲੇ ਕਰ ਦਿਉ, ਆਪਣੇ ਮਾਲਕ ਅੱਗੇ ਅਰਦਾਸ ਕਰ ਦਿਉ ਕਿ ਤੂੰ ਜਾਣੀ ਜਾਣਾ, ਤੂੰ ਦੇਖ ਲਈ ਮਾਲਕਾ।
ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਤਾਂ ਤੇਰੀ ਸੇਵਾ ਕਰ ਸਕਦੇ ਹਾਂ, ਤਾਂ ਫਿਰ ਉਹ ਮਾਲਕ ਕੁਛ ਹੋਣ ਨਹੀਂ ਦਿੰਦਾ ਜੀ। ਸੋ ਬਸ ਥੋੜ੍ਹੀ ਛੋਟੀ ਸੋਚ ਦੇ ਵਿੱਚ ਜਾਣੀ ਦੋ ਕੁ ਸ਼ਬਦਾਂ 'ਚ ਗੱਲ ਨਿਬੇੜ ਦਿਓ ਅਤੇ ਮਾਲਕ ਆਪ ਫਿਰ ਤੁਹਾਡੀ ਜ਼ਿੰਦਗੀ ਦੇ ਫੈਸਲੇ ਲਵੇਗਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਤੁਸੀਂ ਸਾਡੇ ਸਵਾਲ ਦਾ ਜਵਾਬ ਨਹੀਂ ਦਿੰਦੇ, ਮੈਂ ਸਵਾਲ ਕਰਨਾ ਹੀ ਛੱਡ ਦਿੱਤਾ। ਕਹਿੰਦੇ ਕਿ ਪਰ ਅਸੀਂ ਵੀਡੀਓ ਜ਼ਰੂਰ ਸੁਣਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਸੁਣਨ ਲਈ। ਸੋ ਬਾਕੀ ਇੱਥੇ ਇਹ ਕਵਾਂਗੇ ਕਿ ਵੀਡੀਓ ਪੂਰੀ ਸੁਣਿਆ ਕਰੋ, ਬਹੁਤ ਗੱਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆਂ ਵੀ ਮਿਲ ਸਕਦੇ ਆ ਜੀ। ਸੋ ਬਾਕੀ ਜੇਕਰ ਕੋਈ ਸਵਾਲ ਹੈ ਤਾਂ ਸਾਨੂੰ ਦੁਬਾਰਾ ਤੋਂ ਕਮੈਂਟ ਵਿੱਚ ਆਪਣਾ ਨਾਮ ਲਿਖ ਕੇ, ਪਿੰਡ ਲਿਖ ਕੇ ਸਵਾਲ ਕਰ ਦਿਓ ਅਤੇ ਆਪਾਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦੇ ਦੇਵਾਂਗੇ ਜੀ। ਸੋ ਮਾਫੀ ਚਾਹੁੰਦੇ ਹਾਂ। ਸੋ ਬਾਕੀ ਸਾਨੂੰ ਵੀ ਪਤਾ ਹੈ ਕਿ ਤੁਹਾਡੀ I D ਤੋਂ ਕਮੈਂਟ ਆਉਂਦੇ ਹੀ ਰਹਿੰਦੇ ਆ, ਜਾਣੀ ਤੁਸੀਂ ਕਾਫੀ ਸਮੇਂ ਤੋਂ ਜੁੜੇ ਹੋਏ ਆ ਚੈਨਲ ਦੇ ਨਾਲ ਜੀ। ਸੋ ਦੁਬਾਰਾ ਤੋਂ ਆਪਣਾ ਸਵਾਲ ਰੱਖ ਸਕਦੇ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਵੀ ਇਹਨਾਂ ਦਾ ਹੀ ਕਮੈਂਟ ਇੱਕ ਹੋਰ ਮੂਹਰੇ ਆਇਆ ਆ। ਸੋ ਉਹਦੇ ਵਿੱਚ ਵੀ ਸੇਮ ਹੀ ਲਿਖਿਆ ਆ ਕਿ ਅਸੀਂ ਸਵਾਲ ਕਰਨਾ ਛੱਡ ਦਿੱਤਾ ਪਰ ਵੀਡੀਓ ਰੋਜ਼ ਸੁਣਦੇ ਹਾਂ, ਅਤੇ ਨਾਲ ਹੀ ਇਹਨਾਂ ਨੇ ਲਿਖਿਆ ਆ,
ਮਾਲਕ ਨੇ ਸਾਡੇ ਸਵਾਲ ਦਾ ਆਪ ਹੀ ਜਵਾਬ ਦੇ ਦਿੱਤਾ, ਬਹੁਤ ਬਹੁਤ ਧੰਨਵਾਦ ਕਹਿੰਦੇ ਕਿ। ਸੋ ਦੇਖੋ ਜੀ, ਹੁਣੇ ਗੱਲ ਅਸੀਂ ਵੀਡੀਓ ਰਾਹੀਂ ਕੀਤੀ ਆ ਇਸ ਦੀ ਕਮੈਂਟ ਦੇ ਵਿੱਚ ਕਿ ਪੂਰੀ ਵੀਡੀਓ ਸੁਣਿਆ ਕਰੋ, ਕੋਈ ਨਾ ਕੋਈ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਮਿਲੇਗਾ। ਸੋ ਇਸੇ ਲਈ ਕਹੀਦਾ ਜੀ। ਸੋ ਹੁਣ ਮੂਹਰੇ ਇੱਕ ਹੋਰ ਕਮੈਂਟ ਇਹਨਾਂ ਦਾ ਆਇਆ ਜੀ, ਉਹਦੇ ਵਿੱਚ ਵੀ ਸੇਮ ਹੀ ਇਹਨਾਂ ਨੇ ਲੇ ਹੀ ਲਿਖਿਆ ਹੋਇਆ ਆ ਕਿ ਸਾਨੂੰ ਆਪ ਹੀ ਮਾਲਕ ਨੇ ਜਵਾਬ ਦੇ ਦਿੱਤਾ। ਸੋ ਪਰਮਾਤਮਾ ਜਦੋਂ ਇਹ ਸਬਰ ਰੱਖ ਕੇ ਬੈਠੇ ਰਹਿੰਦੇ ਆ ਤੇ ਉਹ ਜਵਾਬ ਜ਼ਰੂਰ ਦਿੰਦਾ ਹੈ, ਕਿਸੇ ਨਾ ਕਿਸੇ ਬਹਾਨੇ ਸਵਾਲ ਦਾ ਜਵਾਬ ਮਿਲ ਹੀ ਜਾਂਦਾ ਹੈ ਜੀ, ਜੇਕਰ ਆਸ ਲਗਾ ਕੇ ਬੈਠੇ ਰਹਿੰਦੇ ਆ। ਸੋ ਵਿਸ਼ਵਾਸ ਰੱਖ ਕੇ, ਹਿੰਮਤ ਰੱਖ ਕੇ ਜੇਕਰ ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਉਹਦੇ ਵਿੱਚ ਸਫਲਤਾ ਜ਼ਰੂਰ ਮਿਲਦੀ ਹੈ ਜੀ। ਸੋ ਇਸੇ ਲਈ ਕਹੀਦਾ ਸਾਰਿਆਂ ਨੂੰ ਪੂਰੀ ਵੀਡੀਓ ਸੁਣ ਲਿਆ ਕਰੋ ਜੀ,
ਬਹੁਤ ਸਵਾਲਾਂ ਦੇ ਜਵਾਬ ਤੁਹਾਨੂੰ ਇੱਦਾਂ ਹੀ ਮਿਲ ਜਾਣਗੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ।
ਸੋ ਅੱਜ ਦਾ ਵਿਸ਼ਾ ਹੈ ਕਿ ਚਿਰਾਗ ਦੇ ਉੱਪਰ ਦੀ ਪ੍ਰਸ਼ਾਦ ਨੂੰ ਘੁਮਾ ਕੇ ਭੋਗ ਲਗਾ ਸਕਦੇ ਹਾਂ ਜੀ।
ਸੋ ਵੈਸੇ ਤਾਂ ਇਹ ਵਿਸ਼ੇ 'ਤੇ ਕਮੈਂਟ ਕੀਤਾ ਹੋਇਆ ਸੀ, ਕਮੈਂਟ ਤੋਂ ਹੀ ਆਪਾਂ ਵਿਸ਼ਾ ਤਿਆਰ ਕੀਤਾ। ਇੱਥੇ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਸੀ ਕਿ
ਪੀਰੋਂ ਕੇ ਚਿਰਾਗ ਉੱਪਰ ਸੇ ਪ੍ਰਸ਼ਾਦ ਘੁਮਾ ਕਰ
ਕਹਿੰਦੇ ਕਿ ਦਰਬਾਰ ਵਿੱਚ ਹਮ ਰੱਖ ਸਕਦੇ ਹੈ। ਸੋ ਦੇਖੋ ਜੀ, ਜਦੋਂ ਵੀ ਪੀਰਾਂ ਫਕੀਰਾਂ ਨੂੰ ਪ੍ਰਸ਼ਾਦ ਦਾ ਭੋਗ ਲਗਾਉਣਾ ਹੈ ਤਾਂ ਇੱਕ ਗੱਲ ਦਾ ਧਿਆਨ ਰੱਖਣਾ ਆ ਕਿ ਜੋ ਅਸੀਂ ਧੂਫ ਲਗਾਉਂਦੇ ਹਾਂ, ਸੋ ਅਗਰਬੱਤੀ ਹੋਵੇ ਜਾਂ ਵੈਸੇ ਹੀ ਵੱਟਣ ਵਾਲਾ ਇੱਕ ਧੂਫ, ਉਹਨੂੰ ਧੂਫ ਕਹਿ ਦਿੰਦੇ ਆ ਅਤੇ ਅਗਰਬੱਤੀ ਕਹਿ ਦਿੱਤਾ ਜਾਂਦਾ ਇੱਕ ਨੂੰ। ਸੋ ਅਗਰਬੱਤੀ ਲਗਾਉਂਦੇ ਹੋ ਜਾਂ ਧੂਫ ਲਗਾਉਂਦੇ ਹੋ, ਸੋ ਉਹਦੇ ਉੱਪਰ ਦੀ ਤੁਸੀਂ ਪ੍ਰਸ਼ਾਦ ਵਾਲੀ ਥਾਲੀ
ਘੁਮਾ ਕੇ ਰੱਖ ਸਕਦੇ ਹਾਂ ਪੀਰਾਂ ਫਕੀਰਾਂ ਅੱਗੇ ਅਰਦਾਸ ਬੇਨਤੀ ਕਰਕੇ। ਸੋ ਇੱਕ ਹੋਰ ਤਰੀਕਾ ਹੈ ਕਿ ਗੋਟੇ ਦੀ ਅੱਗ ਬਣਾਓ, ਅੱਗ ਬਣਾ ਕੇ ਉਹਦੇ ਉੱਤੇ ਪ੍ਰਸ਼ਾਦ ਪਾ ਦਿਓ ਮਾਲਕ ਦਾ ਨਾਮ ਲੈ ਕੇ, ਤਾਂ ਇਸ ਤਰੀਕੇ ਨਾਲ ਵੀ ਭੋਗ ਲਗਾਇਆ ਜਾ ਸਕਦਾ ਹੈ। ਜੇਕਰ ਇਹ ਦੋਨੇ ਤਰੀਕੇ ਨਹੀਂ ਅਪਣਾਉਣੇ ਤਾਂ ਫਿਰ ਵੈਸੇ ਹੀ ਉਹਨਾਂ ਦਾ ਨਾਮ ਲੈ ਕੇ ਉਹਨਾਂ ਦੇ ਬਰਤਨ ਅਲੱਗ ਰੱਖੋ ਦਰਬਾਰ ਦੇ ਵਿੱਚ, ਤਾਂ ਉਹਨਾਂ ਦੇ ਵਿੱਚ ਪ੍ਰਸ਼ਾਦ ਉਹਨਾਂ ਦਾ ਹਿੱਸਾ ਜ਼ਰੂਰ ਕੱਢ ਦਿਆ ਕਰੋ ਜੀ। ਅਤੇ ਬਾਕੀ ਇੱਥੇ ਜੋ ਗੱਲ ਕੀਤੀ ਗਈ ਆ ਕਿ ਚਿਰਾਗਾਂ ਦੇ ਉੱਤੇ ਦੀ ਥਾਲੀ ਘੁਮਾਉਣੀ, ਇਸ ਤਰ੍ਹਾਂ ਕਦੇ ਵੀ ਨਹੀਂ ਕਰਨੀ, ਕਿਉਂਕਿ ਜੋ ਚਿਰਾਗ ਹੈ, ਜੋਤ ਜਗ ਰਹੀ ਆ, ਉਹ ਮਾਲਕ ਖੁਦ ਆ, ਉਹਨਾਂ ਦੀ ਇੱਕ ਜੋਤ ਜਗ ਰਹੀ ਆ, ਪ੍ਰਕਾਸ਼ ਹੋ ਰਿਹਾ ਹੈ, ਕਿਉਂਕਿ ਪਰਮਾਤਮਾ ਦਾ ਇੱਕ ਪ੍ਰਕਾਸ਼ ਹੀ ਆ, ਕੋਈ ਰੂਪ ਨਹੀਂ ਹੈ। ਸੋ ਜੋਤ ਦਾ ਮਤਲਬ ਹੈ ਜੋ ਜੋਤ ਜਗ ਰਹੀ ਆ, ਲਾਈਟ ਹੈ ਚਿਰਾਗ ਵਿੱਚ, ਉਹ ਪੀਰੋ ਮੁਰਸ਼ਿਦ ਆਪ ਨੇ, ਜਿਨ੍ਹਾਂ ਦਾ ਵੀ ਤੁਸੀਂ ਨਿਗਮਾ ਨਾਮ ਲੈ ਕੇ ਸੇਵਾ ਕਰਦੇ ਹੋ। ਸੋ ਉਹਦੇ ਉੱਪਰ ਦੀ ਅਸੀਂ ਜਿਵੇਂ ਕਿ ਵੀਡੀਓ ਰਾਹੀਂ ਗੱਲ ਕੀਤੀ ਸੀ ਕਿ ਚਿਰਾਗ ਉੱਪਰ ਦੀ ਕਦੇ ਹੱਥ ਨਹੀਂ ਫੇਰਨਾ ਚਾਹੀਦਾ, ਇਸੇ ਤਰ੍ਹਾਂ ਉੱਪਰ ਦੀ ਕੋਈ ਵੀ ਚੀਜ਼ ਨਹੀਂ ਫੇਰਨੀ ਚਾਹੀਦੀ, ਕਿਉਂਕਿ ਦੇਖੋ ਪਰਮਾਤਮਾ ਸਾਡੇ ਸਿਰ 'ਤੇ ਹੱਥ ਰੱਖ ਸਕਦਾ, ਕਿਉਂਕਿ ਆਪਾਂ ਸੇਵਾਦਾਰ ਹਾਂ। ਸੋ ਅਸੀਂ ਪਰਮਾਤਮਾ ਦੇ ਸੀਸ ਦੇ ਉੱਤੇ ਹੱਥ ਕਦੇ ਵੀ ਨਹੀਂ ਰੱਖ ਸਕਦੇ। ਸੋ ਇਹ ਬਹੁਤ ਵੱਡੀ ਸੋਚਣ ਵਾਲੀ ਗੱਲ ਹੈ ਜੀ। ਕਦੇ ਭੁੱਲ ਕੇ ਵੀ ਜੋਤ ਦੇ ਉੱਤੇ ਦੀ, ਚਿਰਾਗ ਦੇ ਉੱਤੇ ਦੀ ਕੋਈ ਚੀਜ਼ ਘੁਮਾਉਣੀ ਨਹੀਂ ਚਾਹੀਦੀ ਜੀ। ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖੋ। ਭੋਗ ਲਗਾਉਣ ਦੇ ਹੋਰ ਵੀ ਤਰੀਕੇ ਆ, ਜਿਵੇਂ ਕਿ ਗੱਲ ਕੀਤੀ ਹੈ, ਵੈਸੇ ਹੀ ਬਰਤਨ ਦੇ ਵਿੱਚ ਉਹਨਾਂ ਦਾ ਨਾਮ ਲੈ ਕੇ ਪ੍ਰਸ਼ਾਦ ਕੱਢ ਦਿਓ, ਜਾਂ ਫਿਰ ਧੂਫ ਉੱਤੇ ਦੀ ਪ੍ਰਸ਼ਾਦ ਘੁਮਾ ਸਕਦੇ ਹਾਂ, ਜਾਂ ਫਿਰ ਅੱਗ ਬਣਾ ਕੇ ਗੋਟੇ ਦੀ ਉਹਦੇ ਉੱਪਰ ਧੂਫ ਪਾ ਸਕਦੇ ਹਾਂ, ਕਿਉਂਕਿ ਪੀਰ ਫਕੀਰ ਤਾਂ ਸਿਰਫ ਸੁਗੰਧ ਲੈਂਦੇ ਨੇ, ਉਹ ਤਾਂ ਇੱਕ ਸਾਡਾ ਬਹਾਨਾ ਹੈ ਕਿ ਅਸੀਂ ਪ੍ਰਸ਼ਾਦ ਉਹ ਮਾਲਕ ਨੂੰ ਚੜ੍ਹਾਇਆ। ਸੋ ਉਹ ਸਿਰਫ ਇੱਕ ਸੁਗੰਧ ਦੇ ਭੁੱਖੇ ਨੇ, ਹੋਰ ਕੁਛ ਵੀ ਨਹੀਂ ਮੰਗਦੇ ਜੀ, ਸਿਰਫ ਉਹਨਾਂ ਨੂੰ ਇੱਕ ਪਿਆਰ ਦੀ ਜ਼ਰੂਰਤ ਹੈ। ਸੋ ਜੇਕਰ ਅਸੀਂ ਦਿਲੋਂ ਉਹ ਮਾਲਕ ਨੂੰ ਯਾਦ ਕਰ ਲੈਂਦੇ ਹਾਂ, ਪੁਕਾਰਦੇ ਹਾਂ, ਪਰਮਾਤਮਾ ਸਾਡੀ ਆਵਾਜ਼ ਦਾ ਜਵਾਬ ਮੂਹਰਿਓਂ ਜ਼ਰੂਰ ਦਿੰਦਾ ਆ, ਕਿਉਂਕਿ ਕੁਝ ਇਹੋ ਜਿਹੇ ਸੰਕੇਤ ਸਰੀਰ ਨੂੰ ਮਹਿਸੂਸ ਹੋਣੇ ਸ਼ੁਰੂ ਹੋ ਜਾਂਦੇ, ਜਿਹਦੇ ਰਾਹੀਂ ਅਹਿਸਾਸ ਹੁੰਦਾ ਹੈ ਕਿ ਉਹ ਮਾਲਕ ਸਾਡੀਆਂ ਗੱਲਾਂ ਸੁਣ ਵੀ ਰਿਹਾ ਅਤੇ ਸਾਨੂੰ ਗੱਲਾਂ ਦੇ ਜਵਾਬ ਵੀ ਦੇ ਰਿਹਾ।
ਤਾਂ
ਸੋ ਦਿਲੋਂ ਪਿਆਰ ਪਾ ਕੇ ਦੇਖੋ, ਬਹੁਤੇ ਪਾਪੜ ਵੇਲਣ ਦੀ ਜ਼ਰੂਰਤ ਹੀ ਨਹੀਂ ਜੀ। ਉਹ ਹਰ ਇੱਕ ਸਵਾਲ ਦਾ ਜਵਾਬ ਦੇਣਗੇ ਅਤੇ ਹਰ ਇੱਕ ਮਸਲੇ ਹੱਲ ਕਰਨਗੇ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ।